ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਮੁੱਲ ਰੇਟ ਬਿਲਕੁਲ ਜਾਇਜ਼ ਹੁੰਦੇ ਬਾਈ ਦੇ। ਬਹੁਤ ਵਪਾਰੀ ਵੀਰ ਵੀ ਬਾਈਆਂ ਕੋਲੋਂ ਪਸ਼ੂ ਲੈ ਕੇ ਜਾਂਦੇ ਆ, ਕਿਉਂਕਿ ਜਾਇਜ਼ ਮਾਰਜਨ ਤੇ ਬਾਈ ਪਸ਼ੂ ਦੇ ਦਿੰਦੇ ਆ। ਗਿਣਤੀ 'ਚ ਪਸ਼ੂ ਜ਼ਿਆਦਾ ਵਿਕ ਜਾਂਦੇ ਆ, ਜਿਵੇਂ ਦੂਜੇ ਜਾਂ ਤੀਜੇ ਦਿਨ ਆਪਣੇ ਚੈਨਲ ਤੇ ਵੀਡੀਓ ਆ ਹੀ ਜਾਂਦੀ ਆ। ਅੱਜ ਛੇ ਨਗ ਸੇਲ ਆ, ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਸਤੱਤਰ ਇੱਕ ਛਿਹੱਤਰ ਜ਼ੀਰੋ ਇਕਵੰਜਾ ਬਿਆਲੀ ਜੀ।
ਠੀਕ ਆ ਜੀ। ਅੱਜ ਬਈ ਜਮਾ ਜਾਇਜ਼ ਵਾਲੇ ਰੇਟ ਆ?
ਹਾਂ ਜੀ, ਜਾਇਜ਼ ਰੇਟ ਆ।
ਕਿੱਥੋਂ ਸਟਾਰਟ ਹੋਏ ਜਾਣੇ ਆ?
ਅਠੱਤੀ ਹਜ਼ਾਰ ਤੋਂ ਲੈ ਕੇ ਵੀਰੇ, ਵਿੱਚ ਬੱਤੀ ਹਜ਼ਾਰ ਵਾਲੀ ਵੀ ਐਂ ਤਾਂ ਹੈਗੀ ਆ ਵਿੱਚ ਪਾਵਾਂਗੇ।
ਹਾਂਜੀ, ਇੱਕ ਜਾਣੀ ਬੱਤੀ ਹਜ਼ਾਰ ਤੋਂ ਲੈ ਕੇ ਤੇ ਛਿਆਲੀ ਹਜ਼ਾਰ ਜਮਾ ਜਾਇਜ਼ ਰੇਟ ਆ।
ਹਾਂ, ਛਿਆਲੀ ਹਜ਼ਾਰ ਤੱਕ। ਹਾਂ,
ਤੇ ਦੁੱਧ ਕਿੰਨੇ ਤੋਂ ਸਟਾਰਟ ਹੋ ਜੂ?
ਦੁੱਧ ਵੀਰੇ ਪੰਦਰਾਂ ਤੋਂ ਲੈ ਕੇ ਅਠਾਰਾਂ ਉੱਨੀ ਤਾਈਂ।
ਵੀਹ ਤੀਕਰ।
ਹਾਂ ਜੀ।
ਠੀਕ ਆ ਜੀ। ਬਾਕੀ ਜਿਵੇਂ ਦਾ ਅਗਲਾ ਪੈਸੇ ਲਾ ਲੂਗਾ, ਉਹ ਹਿਸਾਬ ਨਾਲ ਦੁੱਧ ਮਿਲ ਜੂ, ਉਸ ਹਿਸਾਬ ਨਾਲ ਪਸ਼ੂ ਮਿਲ ਜੂ।
ਹਾਂਜੀ,
ਪਰ ਜੇ ਤੁਸੀਂ ਹੋਰ ਕਿਤੋਂ ਲੈ ਜਾਓਗੇ ਤਿੰਨ ਚਾਰ ਹਜ਼ਾਰ ਦਾ, ਇੱਥੋਂ ਪਸ਼ੂ ਲੈਣ 'ਚ ਤੁਹਾਡਾ ਫਾਇਦਾ ਹੋ ਜਾਊਗਾ। ਤੇ ਇੱਕ ਨੰਬਰ ਤੋਂ ਬਈ ਸ਼ੁਰੂ ਕਰ ਲੈਂਦੇ ਆ, ਸੋਹਣੀ ਐਚ ਐਫ ਤੋਂ। ਇਹਦੀ ਕੀ ਡਿਟੇਲ ਆ ਜੀ?
ਇਹਦੀ ਵੀਰੇ ਡਿਟੇਲ ਹਫ਼ਤਾ ਲੈਂਦੀ ਹੈ ਹਜੇ। ਦੁੱਧ ਮਾਲਕਾਂ ਨੇ ਜਿਨ੍ਹਾਂ ਤੋਂ ਲਈ ਆ ਉਹ ਪੰਦਰਾਂ ਸੋਲਾਂ ਦੱਸਦੇ, ਆਪਾਂ ਪੰਦਰਾਂ ਹੀ ਕਵਾਂਗੇ।
ਕਿੰਨਵੇਂ ਸੂਏ ਸੂੰਦੀ ਆ? ਠੀਕ ਆ ਜੀ।
ਹਾਂ ਜੀ।
ਕਿੰਨਾ ਕਿੰਨਵੇਂ ਸੂਏ ਸੂੰਦੀ ਬਾਈ?
ਸੂਆ ਵੀਰੇ ਉਹਨਾਂ ਨੇ ਦੂਜਾ ਕਿਹਾ, ਤੀਜੇ ਤੀਜੇ ਮੰਨ ਕੇ ਲਈ ਆ, ਅਗਾਂਹ ਵਾਲਾ ਵੀ ਤੀਜੇ ਹੀ ਮੰਨੇ।
ਅੱਛਾ, ਤੀਜੇ ਮੰਨ ਕੇ ਲਈ, ਜਾਣੀ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ।
ਹਾਂ ਜੀ। ਹਾਂ ਜੀ।
ਪਰ ਬਾਈ ਦੇਖਣ ਨੂੰ ਲੱਗਦੀ ਨਹੀਂ, ਜਿਵੇਂ ਤੋਂ ਮੈਂ ਆਇਆ ਸੀ ਮੈਨੂੰ ਵੀ ਦੂਜੀ ਲੱਗੀ।
ਹਾਂ ਜੀ।
ਚਲੋ ਜਿਵੇਂ ਆਪਾਂ ਮਾਲਕਾਂ ਨੇ ਦੱਸਿਆ, ਆਪਾਂ ਸਹੀ ਇਨਫੋਰਮੇਸ਼ਨ ਦੇਣੀ ਆ।
ਹਾਂ।
ਮਾਲਕਾਂ ਨੇ ਤੀਜਾ ਕਿਹਾ ਹੋਵੇ, ਆਪਾਂ ਇੱਥੇ ਆ ਕੇ ਦੂਜਾ ਕਹਿ ਦਈਏ, ਉਹਦਾ ਫਾਇਦਾ ਨਹੀਂ ਕੋਈ।
ਹਾਂ ਜੀ। ਹਾਂ ਜੀ।
ਤੇ ਕਿਉਂਕਿ ਜਦੋਂ ਕੋਈ ਆਊਗਾ, ਅਗਲੇ ਨੂੰ ਜੇ ਵਧੀਆ ਲੱਗੂਗਾ ਫੇਰ ਹੀ ਬਾਈ ਆਓ, ਦੂਰੀ ਯਾਰ ਮੁੜ ਕੇ ਆਊਗਾ।
ਹਾਂ ਜੀ।
ਬਾਕੀ ਬਾਈ ਕਹਿੰਦਾ ਮਾਲਕਾਂ ਨੇ ਦੂਜਾ ਸੂਆ ਦੱਸਿਆ, ਆਪਾਂ ਤੀਜਾ ਮੰਨ ਕੇ ਲਈ ਆ ਤੇ ਆਪਦਾ ਤੀਜਾ ਮੰਨ ਕੇ ਲੈ ਜਾਣਾ। ਮਾਲਕਾਂ ਨੇ ਤਾਂ ਸੋਲਾਂ ਸਤਾਰਾਂ ਕਿਹਾ ਕਿ ਆਪਾਂ ਪੰਦਰਾਂ ਕਿੱਲੋ ਮੰਨ ਕੇ ਲਈ ਤੇ ਪੰਦਰਾਂ ਕਿੱਲੋ ਹੀ ਦੇਣੀ ਆ। ਦਿਨ ਸੱਤ ਪਏ ਆ ਬਾਈ,
ਹਾਂ ਬਈ, ਪੂਰੇ ਸੱਤ ਦਿਨ ਪਏ ਆ।
ਸੱਤ ਦਿਨ ਪਏ ਆ। ਕੱਲੀ ਕੱਚੀ ਕੱਚੀ ਆ ਜੀ, ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ।
ਠੰਡੀ ਸੀਲ ਫੁੱਲ ਹੈ,
ਬਾਕੀ ਹਵਾਨੇ 'ਚ ਝੋਲ ਚੈੱਕ ਕਰ ਲਓ, ਪੂਰੀ ਝੋਲ ਆ ਜੀ। ਸੱਤਾਂ ਦਿਨਾਂ ਤੱਕ ਤਾਂ ਪੂਰਾ ਟੌਪ ਦਾ ਹਵਾਨਾ ਕਰ ਲੈਣਾ।
ਠੰਡੀ ਸੀਲ ਫੁੱਲ। ਹਾਂਜੀ।
ਜੇ ਆਪਾਂ ਫੇਸ ਕੁਆਲਿਟੀ ਤੋਂ ਵੇਖ ਗਏ ਤਾਂ ਕੋਈ ਤੀਜੇ ਸੂਏ ਨਹੀਂ ਕਹਿੰਦਾ, ਦੂਜੇ ਸੂਏ ਕਹਿ ਕੇ ਸਰ ਵੀ ਜਾਂਦਾ। ਜੇ ਕਹਿ ਹੋਰ ਕਿਸੇ ਬੰਦੇ ਕੋਲ ਹੁੰਦੀ, ਬਾਈ ਨੇ ਕਹਿ ਵੀ ਦੇਣਾ ਸੀ ਬਈ ਦੂਜੇ ਸੂਏ ਹੀ ਆ। ਪਰ ਜਿਹੜਾ ਕੰਮ ਆ ਉਹ ਬਾਈ ਦੋ ਚਾਰ ਦਿਨ ਹੀ ਚੱਲਦਾ ਹੁੰਦਾ ਗਾ। ਜਿਹੜੀ ਗੱਲ ਸਹੀ ਆ ਉਹ ਸਹੀ ਦੱਸਣ ਦਾ ਫਾਇਦਾ ਗਾ। ਤੇ ਬਾਕੀ ਜਿਹੜਾ ਤੁਸੀਂ ਦੁੱਧ ਦਾ ਅੰਦਾਜ਼ਾ ਜੇ ਬਈ ਇਹਨੇ ਪੰਦਰਾਂ ਕਿਲੋ ਨਹੀਂ ਦਿੱਤਾ ਤੇ ਫਿਰ ਤਾਂ ਦਿੰਦੀ ਨਹੀਂ ਕੋਈ, ਕਿਉਂਕਿ ਜਿਹੜੇ ਹਿਸਾਬ ਨਾਲ ਕੱਦ ਵਜਨ ਆ ਚੰਗੀ ਆ, ਬਰੀਡ ਵਾਈਜ਼ ਵੀ ਚੰਗੀ ਆ, ਕਰਮ ਵਾਲੀ ਬੱਚਾ ਚੰਗਾ ਦੇਗੀ ਤਾਂ ਪੌ ਬਾਰੇ ਹੀ ਹੋ ਜਾਣੀ ਆ। ਮੁੱਲ ਬਈ ਜਮਾ ਜਾਇਜ਼, ਕੱਲੀ ਛੋੜ ਹੀ ਕਰਨੀ ਅਠੱਤੀ ਹਜ਼ਾਰ ਦੀ।
ਵੀਰੇ ਅਠੱਤੀ ਹਜ਼ਾਰ ਦੀ ਵੈੜ ਦੇ ਦਿਆਂਗੇ। ਹਾਂ ਜੀ, ਅਠੱਤੀ ਦੀ ਦੇ ਦਿਆਂਗੇ।
ਲਓ ਜੀ, ਜਮਾ ਜਾਇਜ਼ ਮੁੱਲ ਆ ਅਠੱਤੀ ਹਜ਼ਾਰ ਦੀ। ਜੇ ਅੱਠ ਦਿਨ ਸਾਂਭ ਕੇ ਵੇਚਣੀ ਹੋਵੇ ਤਾਂ ਫੁੱਲ ਪੈਸੇ ਦੇਣ ਵਾਲੀ ਗਾਂ ਏ, ਕਿਉਂਕਿ ਹਜੇ ਤਾਂ ਕਰਮ ਵਾਲੀ ਨੇ ਹਵਾਨਾ ਸਟਾਰਟ ਹੀ ਕੀਤਾ ਗਾ ਬਣਾਉਣਾ। ਰੰਗ ਰੂਪ ਦੀ ਵੀ ਚੰਗੀ ਆ, ਝੋਲ ਝੂਲ ਵੀ ਬਹੁਤ ਆ, ਦੁੱਧ ਵੀ ਪਾਜੂ ਕਰਮ ਵਾਲੀ ਪੰਦਰਾਂ ਸੋਲਾਂ ਕਿਲੋ, ਬਾਕੀ ਸੇਵਾ ਦੇ ਸਿਰ ਤੇ ਆ। ਦੋ ਨੰਬਰ ਬਾਈ ਕਿਹੜੀ?
ਦੋ ਨੰਬਰ ਆ ਜਰਸੀ ਵੀਰੇ ਪੰਜਾਬ।
ਹਾਈਟ ਚੈੱਕ ਕਰ ਲਓ ਜਰਸੀ ਦੀ, ਐਡੀ ਹਾਈਟ ਵਾਲੀ ਜਰਸੀ ਬਹੁਤ ਘੱਟ ਮਿਲਦੀ ਆ, ਕਿਤੇ ਵੀਹਾਂ ਪੱਚੀਆਂ ਚੋਂ ਇੱਕ ਅੱਧਾ ਨਗ ਨਿਕਲਦਾ।
ਹਾਂ ਹੂੰ ਕੱਦ ਕਾਠ ਪੂਰਾ ਵੀਰੇ, ਠੰਡੀ ਸੀਲ ਫੁੱਲ ਹੈ।
ਠੀਕ ਆ, ਦਿਨ ਕਿੰਨੇ ਲੈ ਜੂ ਬਾਈ?
ਹਾਂ ਦਿਨ ਵੀਰੇ ਲੈ ਜੂਗੀ ਇਹ ਹਫ਼ਤਾ।
ਠੀਕ ਆ, ਹਫਤੇ ਦੀ ਕੱਚੀ ਆ, ਥਣਾਂ ਦੀ ਜਮਾ ਡਨ ਹੋਊਗੀ, ਉਹਦੇ ਵੱਲੋਂ ਬੇਫਿਕਰ ਹੋ ਜੇ।
ਹਾਂ ਜੀ
ਬਾਈ ਕਹਿੰਦਾ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ, ਪਰ ਕਰਮ ਵਾਲੀ ਸੀਲ ਸਾਊ ਆ। ਨਹੀਂ ਗੱਭਣ ਪਸ਼ੂ ਹਫਤਾ ਪਹਿਲਾਂ ਛੇਤੀ ਹੱਥ ਇੰਨਾ ਲੱਗਣ ਨਹੀਂ ਦਿੰਦਾਗਾ, ਥਣਾਂ ਵਾਲੇ ਪਾਸੋਂ ਜਮਾ ਡਨ ਆ।
ਹਾਂ ਜੀ ਪੂਰਾ ਬਾਈ ਦੁੱਧ ਵੀਰੇ ਉਹਨਾਂ ਨੇ ਵੀਹ ਦੱਸਿਆ, ਆਪਾਂ ਅਠਾਰਾਂ ਮੰਨ ਕੇ ਲਈ ਆ।
ਹਫਤਾ ਲੈ ਜੂ, ਦੁੱਧ ਕਿੰਨਾ ਪਾ ਜੂ?
ਕੱਦ ਵਜਨ ਵੀ ਫੁੱਲ ਆ।
ਠੀਕ ਆ ਜੀ।
ਠੀਕ ਆ, ਪੰਜਾਬ ਜਰਸੀ ਹੈ, ਦੂਜਾ ਵੀਰੇ ਇਹ ਪਿਓਰ।
ਕਿੰਨਵੇਂ ਸੂਏ ਆ ਜੀ? ਓਰੀਜਨਲ ਦੂਜਾ ਸੂਆ।
ਹਾਂ ਜੀ
ਬਾਕੀ ਸ਼ਾਈਨਿੰਗ ਚੈੱਕ ਕਰ ਲਓ ਸਕਿਨ ਦੀ। ਤੋਰ ਵੀਰੇ ਚਾਨਣ ਚ ਲਿਆਈ ਮਾੜਾ ਜਿਹਾ, ਆਪਾਂ ਚਾਨਣ ਚ ਦਿਖਾ ਦਾਂਗੇ, ਕਿਉਂਕਿ ਇਹ ਜੀ ਜਰਸੀ ਘੱਟ ਹੀ ਮਿਲਦੀ ਆ। ਨਗੀਨਾ ਪੀਸ ਹੀ ਕਹਿ ਸਕਦੇ ਜਰਸੀ ਚੋਂ। ਬਹੁਤ ਬੰਦਿਆਂ ਦੇ ਫੋਨ ਵੀ ਆਉਂਦੇ ਆ ਬਈ ਪੰਜਾਬ ਵਾਲੀ ਜਰਸੀ ਹੋਵੇ ਵਧੀਆ ਕੋਈ ਕੱਦ ਕਾਠ ਵਾਲੀ, ਤੇ ਉਹਨਾਂ ਵਾਸਤੇ ਨਗੀਨਾ ਹੀ ਆ। ਡੇਟ ਮੁਤਾਬਕ ਹਫਤਾ ਲੈ ਜੂਗੀ। ਬਾਈ ਕਹਿੰਦਾ ਵੀਹ ਕਿਲੋ ਮਾਲਕਾਂ ਨੇ ਦੱਸਿਆ, ਆਪਾਂ ਅਠਾਰਾਂ ਮੰਨ ਕੇ ਲਈ ਆ, ਕਿਉਂਕਿ ਜੇ ਬਈ ਕਿਲੋ ਦੋ ਕਿਲੋ ਗਏ ਦਾ ਵੱਧ ਨਿਕਲੇ ਨਾ, ਫਿਰ ਗਾਹਕ ਨੂੰ ਪਸ਼ੂ ਲੈਣ ਦਾ ਸਵਾਦ ਆਉਂਦਾ ਗਾ। ਬਾਕੀ ਰੰਗ ਰੂਪ ਚੈੱਕ ਕਰ ਲਓ, ਬਾਈ ਦੇ ਤਾਂ ਮੋਢੇ ਤੇ ਆਉਂਦੀ ਆ।
ਕੱਦ ਕਾਠ ਪੂਰਾ ਫੁੱਲ ਹੀ ਆ ਬਾਈ, ਆਇਣ ਵੀ ਨਿੱਕੀ ਜੀ ਹੈ। ਹਾਂ
ਉਸ ਇੱਕ ਨੰਬਰ ਵਾਲੀ ਗਾਂ ਨਾਲੋਂ ਪੂਰਾ ਗਿੱਠ ਉੱਚਾ ਹੀ ਹੋਊ ਕੱਦ।
ਹਾਂ ਜੀ, ਫੁੱਲ ਵਜਨ ਵਾਲੀ ਆ, ਲੇਵਾ ਝੋਲੀ ਬਹੁਤ ਆ।
ਉਹ ਐਚ ਐਫ ਆ, ਇਹ ਜਰਸੀ ਆ। ਲੇਵੇ ਦੀ ਲਚਕਣ ਚੈੱਕ ਕਰ ਲਓ ਜੀ, ਤੇ ਥਣਾਂ ਦਾ ਕੋਈ ਅੰਤ ਹੀ ਨੀਗਾ, ਐਨ ਹੱਥੀ ਚਵਾਈ ਵਾਲਾ, ਆਏ ਨੀ ਬਈ ਹੱਥ 'ਚ ਨਾ ਆਊਗਾ ਥਣ। ਤੇ ਬਾਕੀ ਧਾਰਾਂ ਵਾਲੇ ਪਾਸੋਂ ਬੇਫਿਕਰ ਹੋ ਜਾਓ, ਬਸ ਕੋਈ ਨੀ ਬਾਈ। ਝੋਲ ਚੈੱਕ ਕਰ ਲਓ, ਥਣਾਂ ਵਾਲੇ ਪਾਸੋਂ ਤਾਂ ਬੇਫਿਕਰ ਹੋ ਜਾਓ। ਹਾਈਟ ਚੈੱਕ ਕਰ ਲਓ, ਵੀਹ ਕਿਲੋ ਤਾਂ ਦੇ ਜੂ ਆਰਾਮ ਨਾਲ, ਬਾਕੀ ਸੇਵਾ ਦੇ ਸਿਰ ਤੇ ਆ। ਤਾਜ਼ੀ ਆਏ ਆ, ਥੋੜੇ ਜਿਹੇ ਹੰਬੇ ਥੱਕੇ ਹੁੰਦੇ ਆ ਪਸ਼ੂ। ਬਾਕੀ ਠੰਡ ਦਾ ਮੌਸਮ ਆ, ਨਵਾਤੇ ਨੂੰ ਉੱਤੇ ਨੀ ਗੇ, ਕਿਉਂਕਿ ਠੰਡ ਥੋੜੀ ਜਿਹੀ ਜ਼ਿਆਦਾ ਹੀ ਪੈ ਰਹੀ ਆ।
ਆਇਆ ਏ
ਬਾਕੀ ਦੰਦੋਂ ਤਾਂ ਨਹੀਂ ਵੇਖੀ ਹੋਣੀ ਬਈ?
ਵੀਰੇ, ਦੰਦੋਂ ਤਾਂ ਭਰ ਗਈ ਐ, ਐਵੇਂ ਆਪਾਂ ਝੂਠ ਮਾਰ ਦਈਏ।
ਸਹੀ ਗੱਲ ਆ ਜੀ। ਲਓ ਦੰਦੋਂ ਫੁੱਲ ਹੀ ਆ, ਸਹੀ ਗੱਲ ਆ, ਦੱਸਿਆ ਹੀ ਚੰਗਾ ਹੁੰਦਾ।
ਹਾਂ ਜੀ ਹਾਂ ਜੀ
ਇਹਦਾ ਬਾਈ ਜਮਾ ਜਾਇਜ਼ ਮੁੱਲ।
ਇਹ ਵੀਰੇ ਛਿਆਲੀ ਹਜ਼ਾਰ ਦੀ ਦੇ ਦਿਆਂਗੇ।
ਹਾਂ ਨਾ ਹੀ ਹੈ, ਮਾੜਾ ਮੋਟਾ ਛੋਟ ਛੱਪਾ।
ਹਾਂ ਜੀ ਮਾੜਾ ਮੋਟਾ ਕਰ ਦਿਆਂਗੇ, ਕੋਈ ਗੱਲ ਨਹੀਂ ਵੀਰੇ।
ਠੀਕ ਆ ਜੀ, ਛਿਆਲੀ ਹਜ਼ਾਰ ਦੀ ਬਾਈ ਮੁੱਲ ਇਹਦਾ ਵੀ ਕਰਮ ਵਾਲੀ ਦਾ ਜਾਇਜ਼ ਹੀ ਆ। ਅੱਜ ਦਾ ਮੁੱਲ ਛਿਆਲੀ ਹਜ਼ਾਰ ਆ, ਕਿਉਂਕਿ ਕੱਚੀ ਆ, ਜਿੱਦੇ ਤਿਆਰ ਹੋ ਗਈ ਉਦੇ ਛਿਆਲੀ ਹਜ਼ਾਰ ਦੀ ਬਾਈ ਮਿਲਣੀ ਨੀ ਗੀ। ਜਮਾ ਜਾਇਜ਼ ਮੁੱਲ ਆ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ, ਸਕਰੀਨ ਦੇ ਥੱਲੇ ਵਾਲੇ ਪਾਸੇ ਨੰਬਰ ਚੱਲੂਗਾ।
ਬਾਕੀ ਪਸ਼ੂ ਸਾਰੇ ਚੰਗੇ ਆ ਬਾਈ ਕੋਲ, ਮੁੱਲ ਰੇਟ ਜਾਇਜ਼ ਆ, ਪਸ਼ੂ ਚੰਗੇ ਆ, ਜੇ ਚਾਰ ਚਾਰ ਦਿਨ ਸਾਂਭ ਕੇ ਵੀ ਵੇਚਣੇ ਹੁਣ ਤਾਂ ਵੀ ਨਫਾ ਦੇ ਜੂ। ਤਿੰਨ ਨੰਬਰ ਬਾਈ।
ਤਿੰਨ ਨੰਬਰ ਵੀ ਜਰਸੀ ਹੋਈ ਆ ਵੀਰੇ।
ਠੀਕ ਆ ਜੀ। ਅੱਜ ਦੋ ਜਰਸੀਆਂ ਲਈ ਫਿਰਦੇ ਆ ਹੈਂ।
ਹਾਂਜੀ ਹਾਂਜੀ।
ਠੀਕ ਆ ਜੀ, ਇਹ ਵੀ ਜਰਸੀ ਕਰਮ ਵਾਲੀ ਚੰਗੀ ਆ, ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ ਆ। ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਹਿਮਾਚਲ ਵਾਲੀ ਨਹੀਂ ਬਈ, ਛੋਟੀ ਹੋਊਗੀ। ਬਾਈ ਦੇ ਤਾਂ ਮੋਢੇ ਤੇ ਹੀ ਆਉਂਦਾ ਬਾਈ, ਮੋਢੇ ਵਾਲੀਆਂ ਹੀ ਗਾਈਆਂ ਲੈਂਦੀਆਂ ਜਿਹੜਾ ਤੂੰ ਮੋਢੇ ਤੇ ਕਰਾਉਂਦੀਆਂ ਤੇਰੇ ਹੈਂ, ਛੋਟੀਆਂ ਲੈਂਦਾ ਹੀ ਨਹੀਂ।
ਇਹ ਹਾਂਜੀ। ਨਹੀਂ ਜੀ।
ਠੀਕ ਆ ਜੀ। ਬਾਕੀ ਹਵਾਨਾ ਕਰਮ ਵਾਲੀ ਦਾ ਇਹਦਾ ਵੀ ਚੰਗਾ। ਕਿੰਨਵੇਂ ਸੂਏ ਸੂੰਦੀ ਆ ਬਾਈ ਇਹ?
ਇਹ ਵੀ ਵੀਰੇ ਦੂਜਾ ਸੂਆ ਪਿਓਰ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਇਹ ਵੀ ਹਫਤਾ ਲੈ ਜੂਗੀ।
ਠੀਕ ਆ ਜੀ। ਕਿੰਨਾ ਕੁ ਬਾਜੂ ਬਾਈ?
ਠੰਡੀ ਸੀਲ ਇਹ ਵੀ ਫੁੱਲ ਹੈ।
ਸੀਲ ਸਾਊ ਦਾ ਤਾਂ ਕਰਮ ਵਾਲੀ ਦਾ ਅੰਤ ਅੰਤ ਹੀ ਕੋਈ ਨਹੀਂ।
ਇੱਧਰ ਦਿਖਾ ਦੇ ਵੀਰੇ ਮਗਰੋਂ ਲੇਵਾ ਇਹਦਾ।
ਬਾਕੀ ਲੇਵਾ ਚੈੱਕ ਕਰ ਲਓ ਜੀ, ਝੋਲ ਲੇਵਾ ਹੁਣ ਵੀ ਚੰਗਾ ਬਣਾਈ ਖੜੀ ਆ ਤੇ ਹਜੇ ਹਫ਼ਤੇ ਦੀ ਕੱਚੀ ਆ।
ਹਾਂਜੀ
ਤੁਹਾਨੂੰ ਪੂਛ ਚੱਕ ਕੇ ਦਿਖਾ ਦਿੰਨੇ ਆ ਜੀ, ਚੰਗੀ ਤਰ੍ਹਾਂ ਚੈੱਕ ਕਰ ਲਓ ਹਵਾਨਾ, ਥਣ ਬਹੁਤ ਚੰਗਾ, ਕੱਦ ਕਾਠ ਤੇ ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ, ਸੋਹਣੀ ਫੇਸ ਕੁਆਲਿਟੀ, ਓਰੀਜਨਲ ਦੂਜਾ ਸੂਆ। ਕਿੰਨਾ ਕੁ ਪਾਜੂ ਬਾਈ?
ਬਾਈ ਇਹਨੂੰ ਦੇਣਾ ਚਾਹੀਦਾ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ।
ਆਰਾਮ ਨਾਲ ਦੇ ਦੇ ਦੂ ਬਾਈ, ਕਿਉਂਕਿ ਤਿਆਰੀ ਕਰਮ ਵਾਲੀ ਦੀ ਚੰਗੀ ਆ, ਹਜੇ ਨਾਲੇ ਕੱਚੀ ਆ, ਕੱਚੀ ਪਸ਼ੂ ਦੀ ਇੰਨੀ ਤਿਆਰੀ ਬਹੁਤ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਇਹਦਾ ਮੁੱਲ ਬਾਈ?
ਇਹ ਵੀਰੇ ਪੰਤਾਲੀ ਦੀ ਦੇਵਾਂਗੇ ਆਪਾਂ।
ਹਾਂ ਨਾ ਹੀ ਹੈ, ਮਾੜਾ ਮੋਟਾ ਛੋਟ ਛੱਪਾ ਦਾ।
ਹਾਂਜੀ। ਮਾਨ ਮਾਨ ਤਾਨ ਕਰ ਦਿਆਂਗੇ, ਕੋਈ ਗੱਲ ਨਹੀਂ ਵੀਰੇ।
ਠੀਕ ਆ ਜੀ। ਮੁੱਲ ਇਹਦਾ ਵੀ ਜਾਇਜ਼ ਹੀ ਕੀਤਾ ਬਾਈ ਨੇ, ਪੰਤਾਲੀ ਹਜ਼ਾਰ ਰੁਪਇਆ ਛੋਟ ਛੱਪਾ ਹੋ ਜਾਊਗਾ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਜਮਾਂ ਜਾਇਜ਼ ਮੁੱਲ 'ਚ ਹੀ ਹੁੰਦੇ ਆ, ਆਪਣੇ ਰੂਟੀਨ ਵਾਂਗੂ ਹੀ ਵੀਡੀਓ ਹੁੰਦੀਆਂ ਹੀ ਰਹਿੰਦੀਆਂ ਚੈਨਲ ਤੇ, ਤੇ ਪੰਜ ਛੇ ਪੰਜ ਛੇ ਨਗ ਤਾਂ ਹੁੰਦੇ ਹੀ ਆ ਬਾਈ ਕੋਲ ਹਰੇਕ ਵੀਡੀਓ 'ਚ। ਕਈ ਵਾਰ ਜ਼ਿਆਦਾ ਵੀ ਹੁੰਦੇ, ਪਿਛਲੀ ਵੀਡੀਓ 'ਚ ਜ਼ਿਆਦਾ ਵੀ ਸੀਗੇ, ਯਾਨੀ ਪੰਜ ਛੇ ਤਾਂ ਨਾਰਮਲ ਹੀ ਹੁੰਦੇ ਆ। ਵੀਡੀਓ ਤੋਂ ਬਿਨਾਂ ਵੀ ਬਾਈ ਕੋਲ ਪਸ਼ੂ ਖੜੇ ਹੀ ਹੁੰਦੇ ਆ, ਜੇ ਵੀਡੀਓ ਤੋਂ ਬਿਨਾਂ ਕਿਸੇ ਨੇ ਆਉਣਾ ਹੋਵੇ ਤਾਂ ਵੀ ਆ ਸਕਦਾ। ਚਾਰ ਨੰਬਰ ਬਾਈ।
ਚਾਰ ਨੰਬਰ ਕਾਲੀ ਜਰਸੀ ਹੈ ਵੀਰੇ। ਇਹ ਵੀ ਹਫਤਾ ਲੈਂਦੀ ਹੈ ਹਜੇ।
ਠੀਕ ਆ ਜੀ। ਹਫਤਾ ਲੈ ਜੂਗੀ।
ਹਾਂਜੀ।
ਝੋਲੇ ਦੇ ਹਵਾਨੇ 'ਚ ਵੀ ਬਹੁਤਾ ਬਾਹਰ ਹੀ ਲੈ ਚੱਲੀ ਵੀਰ। ਕਿੰਨਵੇਂ ਸੂਏ ਸੂੰਦੀ ਆ ਜੀ?
ਇਹ ਵੀ ਵੀਰੇ ਦੂਜਾ ਸੂਆ ਹੀ ਹੈ।
ਠੀਕ ਆ ਜੀ।
ਹਾਂਜੀ।
ਜਿਹੜੇ ਦਾ ਤੀਜਾ ਦੱਸਿਆ ਮਾਲਕਾਂ ਨੇ ਉਹਦਾ ਬਾਈ ਕਹਿੰਦਾ ਤੀਜਾ ਹੀ ਦੱਸਾਂਗੇ, ਜਿਹਦਾ ਦੂਜਾ ਦੱਸਿਆ ਉਹਦਾ ਦੂਜਾ ਹੀ ਦੱਸਾਂਗੇ, ਕਿਉਂਕਿ ਪਤਾ ਬੰਦੇ ਨੂੰ ਲੱਗ ਹੀ ਜਾਣਾ ਹੁੰਦਾ ਜਦੋਂ ਇੱਥੇ ਚੱਲ ਕੇ ਆਉਂਦਾ, ਆਪਾਂ ਐਵੇਂ ਕਹਿ ਦਈਏ ਤੇ ਉਹ ਫਿਰ ਗੱਲ ਗਲਤ ਹੋ ਜਾਂਦੀ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਹਫਤਾ ਹੀ ਇਹ ਲਊਗੀ।
ਠੀਕ ਆ।
ਐਵੇਂ ਆਪਾਂ ਕਹਿ ਦਈਏ ਕੱਲ ਨੂੰ ਸੂਪੂ ਜਾਂ ਪਰਸੋਂ ਸੂਪੂਗੀ।
ਕਿੰਨਾ ਪਾਜੂ ਬਾਈ?
ਦੁੱਧ ਬਾਈ ਉਹਨਾਂ ਨੇ ਸੋਲਾਂ ਸਤਾਰਾਂ ਕਿਹਾ, ਸੋਲਾਂ ਸਤਾਰਾਂ ਹੀ ਆਪਾਂ ਦੱਸਾਂਗੇ।
ਦੇ ਦਿਓ ਬਾਈ। ਕੱਦ ਕਾਠ ਇਹਦਾ ਵੀ ਚੰਗਾ, ਲੰਬਾਈ ਚੈੱਕ ਕਰ ਲਓ, ਐਚ ਐਫ ਗਾਈਆਂ ਜਿੰਨੀ ਲੰਬਾਈ ਆ।
ਹਾਂਜੀ।
ਬਾਕੀ ਸੋਹਣੀ ਫੇਸ ਕੁਆਲਿਟੀ ਆ, ਰੰਗ ਰੂਪ ਦੀ ਕਰਮ ਵਾਲੀ ਇਹ ਵੀ ਚੰਗੀ ਆ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਚੈੱਕ ਕਰ ਸਕਦੇ ਹੋ। ਝੋਲ ਝੋਲ ਹਵਾਨੇ ਚ ਤੁਸੀਂ ਦੇਖ ਹੀ ਚੁੱਕੇ ਹੋ, ਬਹੁਤ ਪਈ ਆ। ਬਾਈ ਕਹਿੰਦਾ ਮਾਲਕਾਂ ਨੇ ਸਤਾਰਾਂ ਅਠਾਰਾਂ ਦੱਸਿਆ ਤੇ ਆਪਾਂ ਵੀ ਸਤਾਰਾਂ ਅਠਾਰਾਂ ਹੀ ਦੱਸ ਕੇ ਦੇਣੀ ਆ।
ਆਇਆ।
ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤੇ ਪਲੱਸ ਲੈ ਲੂ। ਮੁੱਲ ਬਾਈ ਇਹਦਾ ਜਾਇਜ਼ ਆ,
ਇਹ ਬਿਆਲੀ ਦੀ ਦੇ ਦਿਆਂਗੇ ਵੀਰੇ।
ਆਫਰ ਹੀ ਅੱਜ ਹੈ ਸਾਰੇ ਬਾਈ।
ਹਾਂਜੀ।
ਇਹ ਬਾਈ ਕਹਿੰਦਾ ਬਿਆਲੀ ਹਜ਼ਾਰ ਦੀ ਦੇ ਦਾਂਗੇ, ਕੱਲਾ ਛੋਟ ਛੱਪਾ ਹੀ ਹੋ ਜਾਊਗਾ, ਕਿਉਂਕਿ ਮੁੱਲ ਰੇਟ ਖਿੱਚ ਕੇ ਕੀਤੇ ਆ ਬਾਈ ਨੇ, ਕੋਈ ਬਾਹਲਾ ਓਹਲੇ ਵਾਲੀ ਗੱਲ ਹੈ ਨੀ ਗੀ।
ਅੱਗੇ ਬਾਈ ਪੰਜ ਨੰਬਰ।
ਇਹ ਵੀਰੇ ਦੂਜੇ ਸੂਈ ਇਹ ਸੂੰਦੀ ਹੈ, ਪਿਓਰ ਐਚ ਐਫ ਆ।
ਠੀਕ ਹੈ, ਬਰੀਡਡ।
ਦੁੱਧ ਜਿਨ੍ਹਾਂ ਤੋਂ ਲਈ ਆ ਵੀਹ ਦੱਸਿਆ ਉਹਨਾਂ ਦੇ ਵੀਹ ਆਪਾਂ ਕਹਾਂਗੇ।
ਠੀਕ ਹੈ, ਤੋਰ ਕੇ ਦਿਖਾ। ਸੀਮਨ ਦਾ ਤਾਂ ਨਹੀਂ ਦੱਸਿਆ ਹੋਣਾ ਬਾਈ?
ਨਹੀਂ ਵੀਰੇ,
ਠੀਕ ਹੈ ਜੀ, ਬਾਹਰ ਲਿਆਈ ਵੀਰ। ਇਹ ਵੀ ਪਿਓਰ ਐਚ ਐਫ ਬਾਈ ਕਹਿੰਦਾ ਦੂਜੇ ਸੂਏ ਸੂੰਦੀ ਆ, ਜਿਨ੍ਹਾਂ ਤੋਂ ਲਿਆਂਦੀ ਆ ਉਹਨਾਂ ਨੇ ਵੀਹ ਕਿਲੋ ਦੁੱਧ ਦੱਸਿਆ ਕਿ ਵੀਹ ਕਿਲੋ ਦਿੱਤਾ ਹੋਇਆ ਏ। ਆਪਾਂ ਵੀ ਵੀਹ ਕਹਿ ਕੇ ਦੇਣੀ ਆ, ਕਿਉਂਕਿ ਦੁੱਧ ਸੇਵਾ ਦਾ, ਕਰਮ ਵਾਲੀ ਦੀ ਤਿਆਰੀ ਚੰਗੀ ਆ, ਕੱਦ ਵਜਨ ਵਾਲੀ ਵਹਿੜ ਆ, ਕੋਈ ਛੋਟੀ ਨਹੀਂ, ਵੀਹ ਕਿਲੋ ਆਰਾਮ ਨਾਲ ਹੀ ਦੇ ਦੂਗੀ। ਦਿਨ ਕਿੰਨੇ ਲੈ ਜੂ ਬਾਈ?
ਇਹ ਹਫਤਾ ਹੀ ਲੈ ਜੂ ਬਾਈ।
ਲਗਭਗ ਇਹ ਵੀ ਹਫਤਾ ਹੀ ਲੈ ਜੂਗੀ, ਬਾਕੀ ਸੌਖਾ ਪਸ਼ੂ ਦੋ ਚਾਰ ਦਿਨ ਵੱਧ ਵੀ ਲੈ ਜਾਂਦਾ। ਥਣਾਂ ਵਾਲੇ ਪਾਸੋਂ ਡਨ ਆ ਬਾਈ?
ਹਾਂਜੀ, ਓਕੇ।
ਠੀਕ ਆ, ਥਣਾਂ ਵਾਲੇ ਪਾਸੋਂ ਡਨ ਹੋਊਗੀ, ਉਹਦੇ ਵੱਲੋਂ ਤਾਂ ਬੇਫਿਕਰ ਹੋ ਜਾਓ। ਸੋਹਣੀ ਫੇਸ ਕੁਆਲਿਟੀ ਆ, ਚੰਗੀ ਬਰੀਡ ਕੁਆਲਿਟੀ ਆ, ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਦੇਖ ਸਕਦੇ ਹੋ। ਹਵਾਨੇ ਚ ਵਾਲ ਢਿੱਲਾਂ ਬਹੁਤ ਨੇ। ਵੀਹ ਕਿਲੋ ਦੁੱਧ ਬਾਈ ਦੱਸਦਾ ਕਿ ਦੇ ਦੂਗੀ, ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਸਕਦਾ ਹੈ। ਜਮਾ ਐਂਡ ਤੇ ਤੁਹਾਨੂੰ ਇੱਕ ਆਫਰ ਹੀ ਦਿਖਾਉਣਾਗਾ। ਇਹਦਾ ਮੁੱਲ ਬਾਈ?
ਇਹ ਵੀਰੇ ਤਰਤਾਲੀ ਦੀ ਦੇ ਦਿਆਂਗੇ।
ਠੀਕ ਆ ਜੀ, ਮਾੜਾ ਮੋਟਾ ਛੋਟ ਛੱਪਾ ਹੋ ਜੂ, ਮੁੱਲ ਜਾਇਜ਼ ਹੀ ਕੀਤੇ ਬਾਈ ਨੇ ਤਰਤਾਲੀ ਹਜ਼ਾਰ ਰੁਪਿਆ।
ਹਾਂਜੀ,
ਇੱਕ ਬਾਈ ਜਿਹੜੇ ਜਮਾ ਛੋਟੇ ਮੁੱਲ ਦੀ ਗਾਂ ਕਿਹੜੀ ਆ?
ਆਹ ਖੜੀ ਹੈ ਵੀਰੇ,
ਜਮਾ ਛੋਟਾ ਕਰਨਾ ਇਹਦਾ।
ਛੋਟਾ ਹੀ।
ਬਸ ਠੀਕ ਆ ਜੀ, ਇਹ ਲਓ ਜੀ ਤੁਹਾਨੂੰ ਤੀਏ ਚ ਹੀ ਦੇ ਦੇਣੀ ਆ। ਤੀਏ ਤੇ ਜਾਂ ਮਾੜਾ ਮੋਟਾ ਇੱਧਰ ਹੋ ਜੂ ਤਾਂ ਜਾਂ ਉੱਧਰ ਹੋ ਜੂਗੀ। ਦਿਨ ਕਿੰਨੇ ਲੈ ਜੂ ਬਾਈ ਇਹਦਾ? ਵੱਛੀ ਦੇ ਮੁੱਲ ਕਿੰਨਾ ਕੁ ਪਾ ਜੂ ਬਾਈ?
ਦਿਨ ਬਾਈ ਲੈ ਜੂਗੀ ਪੰਜ ਛੇ, ਬਾਹਲੇ ਨੇ। ਦੁੱਧ ਇਹਨੂੰ ਤਾਂ ਚਾਹੀਦਾ ਤੇਰਾਂ ਚੌਦਾਂ ਬਾਈ।
ਠੀਕ ਆ ਜੀ, ਲਓ ਜੀ ਤੁਹਾਨੂੰ ਵੱਛੀ ਦੇ ਮੁੱਲ 'ਚ ਗਾਂ ਦੇ ਰਹੇ ਆ, ਤੇਰਾਂ ਚੌਦਾਂ ਕਿਲੋ ਦੁੱਧ ਵੀ ਪਿਆ ਦੂਗੀ।
ਹਾਂਜੀ,
ਜਿਹੜੇ ਵੀਰ ਨੇ ਦੁੱਧ ਪੀਣ ਵਾਸਤੇ ਲੈਣੀ ਆ ਉਹਦੇ ਲਈ ਕੋਈ ਮਾੜੀ ਨਹੀਂ, ਕਿਉਂਕਿ ਸੀਜ਼ਨ ਗਰਮੀ ਦਾ, ਕਰਮ ਵਾਲੀ ਕ੍ਰੋਸ ਬਰੀਡ 'ਚ ਪੈਂਦੀ ਆ, ਗਰਮੀ ਤਾਂ ਕਰਮ ਵਾਲੀ ਨੇ ਅੱਗੇ ਮਨਾਉਣੀ ਨਹੀਂ। ਥਣ ਭਾਂਡੇ ਦੀ ਇਹ ਵੀ ਚੰਗੀ ਆ, ਦਰਮਿਆਨੇ ਜਿਹੀ ਹਾਈਟ ਦੀ ਆ, ਬਾਕੀ ਲੇਵਾ ਲੂਵਾ ਕਰਮ ਵਾਲੀ ਚੰਗਾ ਕੱਢਦੀ ਹੁੰਦੀ ਆ। ਇਹਦਾ ਮੁੱਲ ਬਾਈ?
ਇਹ ਵੀਰੇ ਤੀਹ ਹਜ਼ਾਰ ਦੀ ਦੇ ਦਿਆਂਗੇ।
ਛੋੜ ਬਾਈ, ਇਹ ਜੇ ਆਫਰ ਦੇ ਦੇ, ਛੋੜ ਦੱਸ ਦੇ ਕਿੰਨੀ ਕਰਨੀ ਆ।
ਕਰ ਦਿਆਂਗੇ ਵੀਰੇ, ਪੰਜ ਸੌ ਛੋੜ ਕਰ ਦਿਆਂਗੇ ਵੀਰੇ।
ਲਓ ਜੀ ਤੁਹਾਡੇ ਲਈ ਆਫਰ ਹੀ ਦੇਤਾ, ਤੀਹ ਹਜ਼ਾਰ ਮੰਗਿਆ ਸੀ ਬਾਈ ਕਹਿੰਦਾ ਇਹ ਚ ਆਪਾਂ ਛੋੜ ਵੀ ਦੱਸ ਦਾਂਗੇ, ਪੰਜ ਸੌ ਰੁਪਿਆ ਛੋੜ, ਸਾਢੇ ਉਨੱਤੀ ਹਜ਼ਾਰ ਚ ਬਾਈ ਤੁਹਾਨੂੰ ਗਾਂ ਮਿਲਦੀ ਆ, ਸਾਢੇ ਉਨੱਤੀ ਹਜ਼ਾਰ ਚ ਕੋਈ ਵੱਛੀ ਨਹੀਂ ਦਿੰਦਾ। ਜੈ ਜੀ ਆ ਮੁੱਲ ਬਾਈ ਦੇ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।